ਕਿਉਂਕਿ ਪਹਿਲਾਂ ਹੀ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਚੁਣਾਵ ਸਿਖਰ ਤੇ ਪਹੁੰਚ ਚੁੱਕੇ ਨੇ। ਤਿੰਨ ਪਾਰਟੀਆਂ ਚੋਣ ਮੈਦਾਨ ਦੇ ਵਿੱਚ, ਕਾਂਗਰਸ ਪੱਖੀ, ਭਾਜਪਾ ਪੱਖੀ ਤੇ ਆਮ ਆਦਮੀ ਪਾਰਟੀ ਪੱਖੀ। ਭਾਜਪਾ ਦੇ 10, ਕਾਂਗਰਸ ਦੇ 9 ਤੇ ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵਿਨਰ ਹੋ ਗਿਆ ਹੈ। ਮੇਰੇ ਨਾਲ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਇੱਥੋਂ ਵਿਨਰ ਰਹੇ ਕੈਂਡੀਡੇਟ ਮਹਿਤਾ ਜੀ ਨੇ। ਮਹਿਤਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਤੁਸੀਂ ਇੱਥੋਂ ਵਿਨਰ ਰਹੇ ਹੋ? ਸਭ ਤੋਂ ਪਹਿਲਾਂ ਤਾਂ ਤੁਹਾਨੂੰ
ਮੈਂ ਪਹਿਲਾਂ ਤਾਂ ਮੈਨੋ ਸਾਹਿਬ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਕੂਲ ਚ ਆਏ ਔਰ ਜੋ ਅੱਜ ਮੰਡੇਟ ਮਿਲਿਆ ਮੈਨੋ ਸਾਹਿਬ, ਉਹ ਮੰਡੇਟ ਮੈਂ ਸਮਝਦਾ ਕਿ ਅਧੂਰਾ ਮੰਡੇਟ ਮਿਲਿਆ, ਕਿਸੇ ਵੀ ਪਾਰਟੀ ਨੂੰ ਕੰਪਲੀਟ ਮੰਡੇਟ ਨਹੀਂ ਮਿਲਿਆ, ਕਿਉਂਕਿ ਬੀਜੇਪੀ ਦੇ ਜਿਹੜੇ 10 ਨੇ ਔਰ ਕਾਂਗਰਸ ਪਾਰਟੀ ਦੇ 9 ਔਰ ਆਮ ਆਦਮੀ ਪਾਰਟੀ ਦਾ ਇੱਕ ਹੈ। ਫੁੱਲ ਜਿਹੜਾ ਮੈਂ ਇਹਨੂੰ ਹੰਗ ਕਹਿ ਸਕਦਾ, ਹੰਗ ਮੰਡੇਟ ਹੈ ਇਹ। ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਵੀ ਕੀ ਬਣਦਾ ਜੀ।
ਮਹਿਤਾ ਜੀ, ਗੱਲ ਇੱਕ ਹੈ ਵੀ ਸਕੂਲ ਮੈਨੇਜਮੈਂਟ ਨੂੰ ਤਾਂ ਚਲਾਉਣਾ ਹੀ ਹੈ, ਸਕੂਲ ਮੈਨੇਜਮੈਂਟ ਬਣਨੀ ਵੀ ਹੈ। ਭਾਜਪਾ ਨੂੰ ਵੀ ਇੱਕ ਉਮੀਦਵਾਰ ਦੀ ਲੋੜ ਹੈ, ਤੁਹਾਨੂੰ ਦੋ ਉਮੀਦਵਾਰ ਦੀ, ਤਿੰਨ ਦੀ ਲੋੜ ਹੈ। ਕਿਆ ਕਿਸੇ ਬੰਦੇ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੋ ਸਕਦੀ ਹੈ?
ਦੇਖੋ, ਫਿਲਹਾਲ ਇਹ ਜਿਹੜਾ ਮੰਥਨ ਹੈ ਸਾਰਾ ਆਪਣੇ ਗਰੁੱਪ ਮੀਟਿੰਗ 'ਚ ਹੋਊਗਾ, ਸਾਰੇ ਮੈਂਬਰ ਬੈਠਣਗੇ ਮੈਨੋ ਸਾਹਿਬ, ਫਿਰ ਉਹਦੇ ਬਾਰੇ ਮੈਂ ਕੁਝ ਦੱਸ ਸਕਦਾ ਵੀ ਇਹ ਜਿਹੜਾ ਕਿ ਕਿਸ ਤਰ੍ਹਾਂ ਅੱਗੇ ਕੀ ਸਾਡੀ ਪਾਲਿਸੀ ਹੈ, ਕੀ ਅੱਗੇ ਕਿਸ ਤਰ੍ਹਾਂ ਅਸੀਂ ਕਰਨਾ, ਮੈਂ ਜ਼ਰੂਰ ਇਹਦੇ ਬਾਰੇ ਦੱਸੂੰਗਾ।
ਹਾਂ, ਸੋ ਮਹਿਤਾ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਪਾਰਟੀ ਦੇ ਸਾਰੇ ਹੀ ਨੁਮਾਇੰਦੇ ਬੈਠਣਗੇ, ਉਸ ਤੋਂ ਬਾਅਦ ਇੱਕ ਫੈਸਲਾ ਲਿੱਤਾ ਜਾਊਗਾ ਕਿ ਕਿਆ ਕਿਸੇ ਕੈਂਡੀਡੇਟ ਨੂੰ ਆਪਣੇ ਨਾਲ ਮਿਲਾਉਣਾ ਹੈ ਜਾਂ ਨਹੀਂ, ਇਹਦੇ ਬਾਰੇ ਜਲਦੀ ਫੈਸਲਾ ਕੀਤਾ ਜਾਵੇਗਾ। ਸੋ ਭਾਰਤੀ ਜਨਤਾ ਪਾਰਟੀ ਦੇ ਹੀ ਤੀਸਰੇ ਜੇਤੂ ਰਮਨੀਤ ਜੀ ਮੇਰੇ ਨਾਲ ਪਹੁੰਚੇ। ਰਮਨੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੋਟਰਸ ਦਾ, ਸਾਰੇ ਸ਼ਹਿਰ ਦਾ, ਜਿਨ੍ਹਾਂ ਨੇ ਸਾਡੇ ਪੈਨਲ ਨੂੰ ਵੋਟਾਂ ਪਾਈਆਂ ਵੱਧ ਤੋਂ ਵੱਧ, ਔਰ ਸਾਰੇ ਹੀ ਕੈਂਡੀਡੇਟਸ ਨੂੰ, ਸਾਡੇ ਮੈਕਸਿਮਮ ਕੈਂਡੀਡੇਟਸ ਲਈ ਸਾਡੇ ਜਿੱਤ ਰਹੇ ਨੇ ਔਰ ਹਲੇ ਦੋ ਰਾਊਂਡ ਬਚੇ ਹੈ ਤੇ ਉਸ 'ਚ ਵੀ ਸਾਨੂੰ ਪੂਰੀ ਉਮੀਦ ਹੈ ਵੀ ਸਾਡੇ ਜਿਹੜੇ 11ਵੇਂ ਕੈਂਡੀਡੇਟ ਲੱਗੇ 21ਵੇਂ ਨੰਬਰ ਤੇ ਨੇ ਸੀ ਰਕੇਸ਼ ਗੋਇਲ ਸੀਏ ਜੀ, ਉਹ ਵੀ ਲੀਡ ਕਰਕੇ ਅੱਗੇ 11ਵੇਂ ਨੰਬਰ ਤੇ ਆ ਜਾਣਗੇ ਤੇ ਸਾਡਾ ਪ੍ਰੋਗਰੈਸਿਵ ਪੈਨਲ ਹੀ।
ਰਮਨੀਤ ਜੀ, ਜੇ ਲੋੜ ਪਈ, ਕਿਉਂਕਿ ਇੱਕ ਕੈਂਡੀਡੇਟ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ,
ਨਹੀਂ, ਲੋੜ ਪੈਣੀ ਨਹੀਂ ਮੈਨੋ ਸਾਹਿਬ, ਹਲੇ ਦੋ ਰਾਊਂਡ ਬਕਾਇਆ ਪਏ ਨੇ। ਥੋੜੀ ਜਲਦਬਾਜ਼ੀ ਤੁਸੀਂ ਕਰ ਰਹੇ ਹੋ, ਹਲੇ ਦੋ ਰਾਊਂਡ ਪਏ ਨੇ, ਸਿਰਫ ਕੁਝ ਵੋਟਾਂ ਦਾ ਹੀ ਅੰਤਰ ਹੈ ਤੇ ਸਾਨੂੰ ਪੂਰੀ ਉਮੀਦ ਹੈ 11 ਕੈਂਡੀਡੇਟ ਸਾਡੇ ਜਿੱਤਣਗੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਵਿਨਰ ਹੋ ਕੇ ਬਾਹਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਸ਼ਹਿਰ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਮਾਣ ਬਖਸ਼ਿਆ ਤੇ ਸਾਡੇ ਪੈਨਲ ਨੂੰ 10 ਨੰਬਰਾਂ ਲਿਆ ਕੇ ਟੌਪ ਤੇ ਰੱਖਿਆ।
ਮੁਬਾਰਕਾਂ ਸਭ ਤੋਂ ਪਹਿਲਾਂ ਤੁਹਾਨੂੰ।
ਬਿਲਕੁਲ ਜੀ, ਬਿਲਕੁਲ। ਸਾਡਾ ਬੜਾ ਵਧੀਆ ਟੀਮ ਵਰਕ ਰਿਹਾ। ਠੀਕ ਹੈ, ਅਸੀਂ ਆਪਣੇ ਕੁਝ ਕਾਰਨਾਂ ਵੱਲੋਂ ਸਾਡਾ ਜਿਹੜਾ ਪੈਨਲ ਹੈ ਫੁੱਲ ਮੈਜੋਰਟੀ 'ਚ ਨਹੀਂ ਆ ਸਕਿਆ। ਅਸੀਂ ਉਹਦਾ ਵੀ ਜ਼ਰੂਰ ਮੰਥਨ ਕਰਾਂਗੇ ਵੀ ਐਸੇ ਕੀ ਕਾਰਨ ਰਹੇ, ਕਿਉਂਕਿ ਅਸੀਂ ਪਿਛਲੇ 6 ਸਾਲ ਤੋਂ ਮੈਜੋਰਟੀ 'ਚ ਸੀਗੇ ਤੇ ਜਿਹੜੀ ਐਂਟੀ ਇਨਕੰਬੈਂਸੀ ਹੈ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਸਾਨੂੰ ਇਫੈਕਟ ਕੀਤਾ ਉਹਨੇ। ਤੇ ਲੇਕਿਨ ਖੰਨੇ ਦੇ ਲੋਕਾਂ ਨੇ ਕਿਸੇ ਨੂੰ ਵੀ ਕਲੀਅਰ ਮੈਂਡੇਟ ਨਹੀਂ ਦਿੱਤਾ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਬੀਜੇਪੀ ਦੇ 10 ਨੇ, ਸਾਡੇ 9 ਨੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਹੈ। ਤੇ ਡਿਵੈਲਪਮੈਂਟ ਵਾਸਤੇ, ਸਕੂਲ ਕਾਲਜਾਂ ਦੀ ਅਪਲਿਫਟਮੈਂਟ ਵਾਸਤੇ ਸਾਡਾ ਜਿਹੜਾ ਪੈਨਲ ਹੈ, ਅਸੀਂ ਹਮੇਸ਼ਾ ਸਾਡੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹੇ ਨੇ ਤੇ ਕੋਈ ਵੀ ਸਾਡੇ ਤੋਂ ਸਲਾਹ ਲੈਣਾ ਚਾਹਵੇ, ਸਾਡੇ ਨਾਲ ਕੰਮ ਕਰਨਾ ਚਾਹਵੇ, ਅਸੀਂ ਤਿਆਰ ਹਾਂ। ਤੇ ਪਰ ਜਿਹੜਾ ਸਾਡੇ ਸੱਤ ਸਕੂਲ ਕਾਲਜਾਂ ਦੇ ਜਿਹੜੇ ਪ੍ਰਿੰਸੀਪਲ ਨੇ ਤੇ ਸਟਾਫ ਹੈ, ਮੈਂ ਉਹਨਾਂ ਦਾ ਤੁਹਾਡੇ ਮਾਧਿਅਮ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਇਹ ਇਲੈਕਸ਼ਨ ਹੈ ਬੜੇ ਵਧੀਆ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਤੇ ਬੜਾ ਬਿਨਾਂ ਕਿਸੇ ਲੜਾਈ ਝਗੜੇ ਤੋਂ ਜਿਹੜਾ ਇਹ ਇਲੈਕਸ਼ਨ ਸੰਪੂਰਨ ਹੋਇਆ। ਤੇ ਖੰਨਾ ਨਿਵਾਸੀਆਂ ਦਾ ਵੀ ਤੁਹਾਡੇ ਮਾਧਿਅਮ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਤੇ ਬਹੁਤ ਵਧੀਆ ਜਿਹੜੀ ਹੈ ਸਾਡੇ ਪੈਨਲ ਨੂੰ ਵੋਟ ਕਾਸਟ ਕੀਤੀ।